ਲਓ ਪੈਂਦੀਆਂ ਨੇ ਰੇਡਾਂ ਯਾਰੋ ਚੜ੍ਹ ਚੜ੍ਹ ਕੇ, ਵੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ। ਰਫੀਕ ਸ਼ੱਕਰਪੁਰੀ ਹੈ, ਜੋਧਾ ਸਿੰਘ ਔਜਲੇ ਵਾਲਾ, ਹੈਰੀ ਦਾਰਾਪੁਰੀ ਹੈ, ਸ਼ੇਰਪੁਰ ਦੋਨੇ ਵਾਲਾ ਸੱਤੂ ਹੈ, ਆਹ ਨਕੋਦਰ ਵਾਲਾ ਏ ਗੱਡਾ ਡਈਆਂ ਤੇ, ਆਹ ਗੱਡਾ ਡਈਆਂ ਤੇ, ਗੱਡਾ ਡਈਆਂ ਤੇ ਕਰਤਾ। ਬੱਲੇ, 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 ਬੱਲੇ।
ਸੁਖਮਨ ਧਨੋਏ ਵੱਲੋਂ ਟੀਮ ਕਹਿੰਦੇ ਖੇਡ ਮੈਦਾਨ ਦੇ ਵਿੱਚ ਆ ਚੋਟੀ ਦਾ ਸੈਮੀ ਫਾਈਨਲ, ਪਰ ਦੂਸਰੇ ਬੰਨੇ ਕਹਿੰਦੇ ਯਾਰਾਂ ਨੇ ਠੇਕਾ ਲੈ ਲਿਆ ਜੱਫੇ ਲਾਉਣ ਦਾ। ਯਾਰਾਂ ਨੇ ਠੇਕਾ ਲੈ ਲਿਆ।
ਇਹ ਚਾਂਦਪੁਰ ਦੀ ਟੀਮ ਹੈ ਤੇ ਜਿਹੜੇ ਜਿਹੜੇ ਚਾਂਦਪੁਰ ਤੋਂ ਆਏ ਆ, ਉਹ ਤਾੜੀਆਂ ਤੂੜੀਆਂ ਮਾਰ ਦੋ। ਆਹ ਕੀ ਬਣ ਗਿਆ? ਆਹ ਕੀ ਬਣ ਗਿਆ? ਆਓ ਬੱਲੇ, ਵਾਹ ਓ ਦਾਰਾਪੁਰ ਵਾਲਿਆ, ਵਾਹ ਓ ਚੋਬਰੋ।
ਇਧਰ
ਦਰਸ਼ਕ ਵੀਰੋ, ਗੋਰਾ ਆ ਗਿਆ।
ਸੁਖਮਨ ਜੱਫਾ ਕਹਿੰਦਾ 1000।
ਇੱਥੇ।
1000।
ਯੋਧਾ।
1000।
ਓ ਯੋਧਾ। ਓ ਯੋਧਾ। ਓ ਯੋਧਾ। ਓ ਯੋਧਾ। ਓ ਯੋਧਾ। ਓ ਯੋਧਾ। ਆਓ, ਆਓ। ਕਹਿੰਦੇ ਬਾਰਡਰ ਦੇ ਲਾਗਿਓਂ ਖੇਡਣ ਲਈ ਐ ਮਾਝੇ ਦਾ ਮਝੈਲ। ਆ ਪੈਂਦੀ ਹੋਈ ਰੇਡ ਤੇ ਸਾਹਮਣੇ ਓਈਓ, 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 ਓਈਓ ਜਾਫੀ ਐ ਦਾਰਾਪੁਰੀਆ ਹੈਰੀ।
ਓਏ ਮੋਗੇ ਵਾਲਾ, ਮੋਗੇ
ਇੱਧਰ ਪਰਨੇ ਘੁਮਾਤੇ ਐ ਆ ਲੋਕਾਂ ਨੇ, ਆ ਹੈਰੀ ਨੇ ਪਰਨੇ ਘੁਮਾਤੇ ਆ ਪਰਸਰਾਮਪੁਰ ਦੇ ਵਿੱਚ। ਹੋਇਆ 500, ਚਾਚਾ ਮੁਸਕਰਾਉਂਦਾ ਹੈ। ਇਹ ਦਾਰਾਪੁਰੀਆ ਹੈਰੀ ਹੈ, ਦਾਰਾਪੁਰੀਆ ਹੈਰੀ ਹੈ। ਪਰ, ਪਰ, ਪਰ।
ਉਧਰ ਸੁਖਮਨ ਧਨੋਆ ਕਹਿੰਦਾ 1000 ਰੁਪਇਆ। ਸੁਖਮਨ ਧਨੋਆ।
ਪਰ ਕਬੱਡੀ, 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 ਕਬੱਡੀ।
ਪਾਣੀ ਦੀ ਨਹੀਂ ਲੋੜ। ਜਿੱਤ ਹਾਰ,
ਕਬੱਡੀ, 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 ਕਬੱਡੀ।
ਜਿੱਤ ਹਾਰ, ਜਿੱਤ ਹਾਰ, ਜਿੱਤ ਹਾਰ।
ਭਲਵਾਨ।
ਜਿੱਤ ਹਾਰ।
ਆ ਇੱਥੇ ਰੱਖ।
ਇੱਥੇ ਰੱਖ।
ਇੱਥੇ ਰੱਖ।
ਇੱਥੇ ਰੱਖ। ਜਿਹੜੇ ਜੱਫੇ ਨੇ ਕਹਿੰਦੇ ਜਿੱਤ ਹਾਰ ਦਾ ਜੱਫਾ ਲਾਇਆ, ਸੁਖਮਨ ਧਰੋਆ, ਰਾਹੁਲ ਯੂਕੇ, ਰੰਮੀ USA, Binda USA, ਹਰਮਨ ਇਟਲੀ ਤੇ ਗੁਰਕੀਰਤ ਵੱਲੋਂ 1000 ਇਸ ਜਾਫੀ ਦੇ ਲਈ। ਵਾਹ।
ਕਿਆ ਬਾਤ ਹੈ।